ਧੀ ਦਾ ਮਸਲਾ ਸੁਲਝਾਉਣ ਦੇ ਲਈ ਸ਼ੇਰਪੁਰ ਥਾਣੇ 'ਚ।
ਕੋਈ ਨਹੀਂ ਜੀ ਆਇਆ।
ਕਿੰਨੇ ਸਾਲ ਤੋਂ ਘਰੇ ਬੈਠੀ ਐ ਪੇਕੀ?
ਮੈਨੂੰ ਜੀ ਹੋ ਗਈ ਜੀ ਪੰਦਰਾਂ ਸਾਲ, ਚੌਦਾਂ ਸਾਲ ਹੋ ਗਏ ਜੀ ਬੈਠੇ।
ਚੌਦਾਂ ਸਾਲ?
ਹਾਂਜੀ, ਚੌਦਾਂ। ਬਸ ਜੀ ਚਾਚੀ ਨਹੀਂ ਮੇਰਾ ਘਰ ਬਸਣ ਦਿੰਦੀ, ਚਾਚੀ ਬਸ ਜੋ ਬਸ।
ਚਾਚੀ ਚਾਚੀ ਮੁੰਡੇ ਦੀ- ਤੇਰੇ ਘਰ ਵਾਲੇ ਦੀ?
ਹਾਂਜੀ।
ਅੱਛਾ।
ਚਾਚੀ ਕਹਿੰਦੀ ਆ ਬਸ ਲੈ ਕੇ ਨਾ ਜੀ, ਹੁਣ ਉਹਨੂੰ ਉਹੀ ਰੋਕੀ ਬੈਠੀ ਹੈਗੀ ਵੀ ਜਦੋਂ ਹੁਣ ਜਿਮ ਕਬਜ਼ਾ ਗਾ, ਜ਼ਮੀਨ ਸਾਰਾ ਲੈਣਾ ਦੇਣੀ ਆ ਲੰਬਰਦਾਰੀ 'ਚ, ਸਾਰਾ ਕੁਝ ਉਹੀ ਖਾਈ ਜਾਂਦੀ ਹੈ ਜੀ। ਮੇਰੇ ਘਰ ਵਾਲੇ ਤੋਂ ਕੁਝ ਨਹੀਂ ਮੇਰੇ ਘਰ ਵਾਲੇ ਨੂੰ ਤਾਂ ਦਿੰਦੀ, ਬਸ ਉਹ ਉਹਦੇ ਕਬਜ਼ੇ 'ਚ ਆ, ਮੇਰੇ ਸੱਸ ਸਹੁਰਾ ਵੀ ਸਾਰੇ ਜਾਣੇ ਉਹਨਾਂ ਦੇ ਕਬਜ਼ੇ 'ਚ ਨੇ ਜੀ।
ਪ੍ਰਾਹੁਣੇ ਦੀ ਚਾਚੀ ਦੇ?
ਹਾਂਜੀ।
ਆ ਬੱਚਾ ਹੈ। ਹਾਂ ਪੁੱਤ, ਜਾਣਾ ਚਾਹੁੰਦਾ ਤੂੰ ਡੈਡੀ ਕੋਲੇ? ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਇੱਕ ਧੀ ਦਾ ਮਸਲਾ ਸੁਲਝਾਉਣ ਦੇ ਲਈ ਸ਼ੇਰਪੁਰ ਥਾਣੇ 'ਚ ਪਹੁੰਚੇ ਨੇ ਨਿਹੰਗ ਸਿੰਘ ਫੌਜਾਂ ਦਲ ਪੰਥ, ਜੋ ਧੀਆਂ ਦੇ ਵਸੇਬੇ ਕਰਾਉਂਦੇ ਨੇ। ਕਈ ਸਾਲ ਤੋਂ ਇਹ ਵੀ ਇੱਕ ਧੀ ਘਰੇ ਬੈਠੀ ਸੀ। ਦੇਖ ਸਕਦੇ ਹੋ ਜੀ ਤਸਵੀਰਾਂ।
ਉਹ ਕਿਵੇਂ ਘੱਟ ਚਲਾਉਣ
ਉਹ ਮੁੰਡੇ
ਆਹ ਬੱਚਾ ਹੈ ਜੀ।
ਆਪਾਂ ਥਾਣੇ ਵੀ ਕਿਹਾ, ਆਪਾਂ ਉੱਥੇ ਵੀ ਇਹੀ ਗੱਲ ਕਹੀ ਨਾ, ਆਪਾਂ ਨੂੰ ਕਹੇ ਤੱਕ ਮਾਮਲੇ ਦੇਖੇ ਨਾ ਕਿਹੜਾ ਬੰਦਾ ਜਵਾਕ ਦਾ ਕੰਮ।
ਹਾਂ ਬਸ।
ਨਹੀਂ, ਸੱਚੀ ਅੱਜ ਪੂਰਾ ਸਾਹਮਣੇ ਆ ਵੀ ਗੱਲ ਹੈਗੀ।
ਤੇ ਫਿਰ ਟਾਈਮ ਤੁਸੀਂ ਹਫਤੇ ਦਾ ਦਿੱਤਾ?
ਅਸੀਂ ਇੱਕ ਹਫ਼ਤੇ ਦਾ ਟਾਈਮ ਲਿੱਤਾ ਜੀ, ਵਾਹਿਗੁਰੂ ਮਿਹਰ ਕਰੇ ਅਸੀਂ ਹੋ ਸਕਦਾ ਨਿਬੇੜ ਹੀ ਦਈਏ ਹਫ਼ਤੇ 'ਚ।
ਅੱਛਾ, ਜੇ ਨਹੀਂ ਫਿਰ ਤੁਸੀਂ ਬਾਬੇ ਨਾਲ ਖੜੋਗੇ?
ਨਹੀਂ, ਅਸੀਂ ਬਾਬਿਆਂ ਨਾਲ ਖੜੇ ਹਾਂ।
ਉਹਨਾਂ ਨੇ ਕਿਹਾ ਸੀ ਵੀ ਸਾਡਾ ਭਾਨੇ ਸਿੱਧੂ ਵਰਗਿਆਂ ਨੇ ਫੈਸਲਾ ਕਰਾਇਆ, ਉਹ ਇਹਨਾਂ ਨੂੰ ਪਤਾ ਸਾਨੂੰ।
ਭਾਨਾ ਸਿੱਧੂ ਵੀ ਆਏ ਸੀ ਕੇਸ 'ਚ। ਜੇਕਰ ਨਹੀਂ ਆਉਂਦਾ ਉਹ, ਤੁਸੀਂ ਨਾਲ ਖੜੇ ਹੋ ਇਹਨਾਂ ਦੇ?
ਕੋਸ਼ਿਸ਼ ਤਾਂ ਕਰਾਂਗੇ ਵੀਰੇ ਵੀ ਅਸੀਂ ਲੈ ਕੇ ਆਈਏ।
ਜੇਕਰ ਨਹੀਂ ਆਉਂਦਾ ਫਿਰ ਨਾਲ ਖੜੇ ਹੋ ਧੀ ਵਾਲਿਆਂ ਦੇ?
ਖੜਾਂਗੇ ਵੀਰੇ, ਫਿਰ ਹੁਣ ਟਾਈਮ ਤਾਂ ਇੱਕ ਪਾਸੇ ਤਾਂ ਪੱਖ ਤਾਂ ਲੈਣਾ ਹੀ ਪਊਗਾ।
ਸਾਰੀ ਪੰਚਾਇਤ ਜਾ ਕੇ ਉਹਨੇ ਕੋਰਟ ਕੇਸ ਕਹਿੰਦਾ ਜੀ, ਮੇਰਾ ਕੋਰਟ ਕੇਸ
ਤੇ ਕੋਈ ਇੱਧਰ ਕੁੜੀ ਕਹਿੰਦੀ ਕੋਰਟ ਕੇਸ ਚੱਲਦਾ ਨਹੀਂ।
ਇਹ ਕੁੜੀ ਕਿਹੜੀ ਚੱਲਦਾ ਨਹੀਂ। ਅਸੀਂ ਆਪਦੇ ਵੱਲੋਂ ਕਹਿਣੇ ਆ, ਅਸੀਂ ਬਾਬੇ ਨਾਲ ਪੱਕੇ ਖੜੇ ਆ, ਜੇ ਨਹੀਂ ਆਉਂਦੇ।
ਨਹੀਂ ਆਉਂਦੇ।
ਬਾਬੇ ਨਾਲ ਖੜੇ।
ਧੰਨਵਾਦ ਭਾਈ ਤੁਹਾਡਾ। ਦੇਖ ਸਕਦੇ ਹੋ ਦੋਸਤੋ, ਨਿਹੰਗ ਸਿੰਘ ਫੌਜਾਂ ਥਾਣਾ ਸ਼ੇਰਪੁਰ ਗਏ ਸੀਗੇ ਧੀ ਦੇ ਮਸਲੇ 'ਚ। ਕਿਉਂ ਬਾਬਾ ਜੀ, ਅੱਜ ਟਾਈਮ ਦਿੱਤਾ?
ਅੱਜ ਜੀ ਉਸ ਤਾਂ ਇਹਨਾਂ ਤੋਂ ਧੀ ਵਾਲਿਆਂ ਤੋਂ ਗਲਤੀ ਹੋਈ ਹੈ।
ਅੱਛਾ।
ਅਸੀਂ ਨੇ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਮਤਲਬ ਦਰਖਾਸਤ ਦਿਓ।
ਠੀਕ ਹੈ।
ਉਹ ਐਸਐਚਓ ਕਹਿੰਦਾ ਵੀ ਮੈਂ ਗੱਲ ਕਾਤੇ ਕਰਾਂ ਜਦੋਂ ਇਹਨਾਂ ਨੇ ਦਰਖਾਸਤ ਹੀ ਨਹੀਂ ਦਿੱਤੀ।
ਠੀਕ ਹੈ।
ਉਹ ਜਿਹੜੀ ਮੈਨੂੰ ਦੇ ਗਿਆ ਤੁਹਾਨੂੰ ਮੈਂ ਪੜ੍ਹਾ ਰਿਹਾ ਸਾਰਾ ਕੁਝ।
ਠੀਕ ਹੈ।
ਉਹਨੇ ਸਾਡੇ ਮੂਹਰੇ ਧਰਤਾ, ਫਿਰ ਜਿਹੜਾ ਇਹਨਾਂ ਦਾ ਸਮਝੌਤਾ ਹੋਇਆ ਹੈ ਹੁਣ ਪਹਿਲਾਂ, ਉਹ ਫਿਰ ਅਸੀਂ ਉਹਦੇ ਮੂਹਰੇ ਧਰਤਾ, ਫਿਰ ਉਹ ਅੱਜ ਮੰਨਿਆ ਵੀ ਹਾਂ ਇਹ ਸਮਝੌਤਾ ਹੋਇਆ ਹੈ ਵੀ ਉਹ ਆਪਦੇ ਬੰਦਿਆਂ ਨੂੰ ਬੁਲਾਉਣਗੇ, ਜਿੰਨੇ ਸੋਡੇ ਗਵਾਹ ਨੇ ਤੁਸੀਂ ਬੁਲਾਇਓ, ਉਹ ਪੰਚਾਇਤ ਨੂੰ ਟਾਈਮ ਦੇਣਗੇ, ਫਿਰ ਉਹ ਸਾਨੂੰ ਮਤਲਬ ਪੰਚਾਇਤ ਦੱਸੂਗੀ।
ਜੀ ਠੀਕ ਹੈ। ਹਾਂ
ਸਾਨੂੰ ਇੱਕ ਗੇੜਾ ਹੋਰ ਲਾਉਣਾ ਪਊਗਾ ਇੱਥੇ।
ਦੋ ਗੇੜੇ ਲੱਗੇ?
ਦੋ ਗੇੜੇ ਲੱਗ ਗਏ।
ਇੱਕ ਪਿੰਡ 'ਚ ਲੱਗ ਗਿਆ ਪੰਚਾਇਤ 'ਚ, ਇੱਕ ਥਾਣੇ 'ਚ।
ਇੱਕ ਥਾਣੇ 'ਚ ਲੱਗ ਗਿਆ।
ਫੇਰ ਵਸਾਉਂਗੇ ਕੁੜੀ ਨੂੰ?
ਵਸਾਵਾਂਗੇ ਜੀ, ਚਾਹੇ ਉਹਦਾ ਹਿੱਸਾ ਦਵਾਈਏ।
ਚਾਹੇ ਕੁਛ ਹੋ ਜੇ, ਵਸਾਵਾਂਗੇ।
ਵਸਾਵਾਂਗੇ ਜੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਉਂਡ ਜ਼ੀਰੋ ਰਿਪੋਰਟ। ਜਿਹੜਾ ਦੂਜਾ ਲੜਕੀ ਵਾਲਾ ਪਰਿਵਾਰ ਬੈਠਾ ਹੈ, ਪਰ ਦੂਜਾ ਪਰਿਵਾਰ ਨੂੰ ਹੁਣ ਸਰਪੰਚ ਸਾਹਿਬ ਆਪ ਲੈਣ ਗਏ ਨੇ।
ਯਾਨੀ ਕਿ ਆ ਨਹੀਂ ਰਹੇ, ਨਾ ਨੁੱਕਰ ਜੀ ਕਰ ਰਹੇ ਨੇ। ਥਾਣੇ 'ਚ ਵੀ ਚਲੇ ਗਏ ਜਦੋਂ ਪਤਾ ਲੱਗ ਗਿਆ ਬਾਬੇ ਆ ਰਹੇ ਨੇ ਨਿਹੰਗ ਸਿੰਘ ਫੌਜਾਂ, ਦੂਜਾ ਪਰਿਵਾਰ ਲੜਕੇ ਵਾਲਾ ਥਾਣੇ ਚਲਿਆ ਗਿਆ। ਤੇ ਜਿਹੜੀ ਗੱਲਬਾਤ ਹੈ ਉਡੀਕ ਰਹੇ ਨੇ ਹੁਣ ਉਹਨਾਂ ਨੂੰ ਫੌਜਾਂ ਵੀ ਕੀ ਬਣਦਾ। ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਗਈ ਹੈ ਹੁਣ ਆਪ ਖੁਦ। ਤਸਵੀਰਾਂ ਵੇਖ ਰਹੇ ਹੋ ਤੁਸੀਂ ਇੰਨਾ ਬਾਜਵਾ ਪਿੰਡ ਦੇ ਪੰਚਾਇਤੀ ਘਰ ਦੇ ਵਿੱਚ, ਜੇ ਕਹਿ ਸਕਦੇ ਹਾਂ ਵੀ ਅੱਜ ਖਾਲਸਾ ਦਰਬਾਰ ਹੈ ਜਿਹੜਾ ਧੀਆਂ ਨੂੰ ਵਸਾਉਣ ਦਾ ਚੱਲੇ ਹੋਏ ਨੇ ਮੁਹਿੰਮ ਲੈ ਕੇ ਵੱਡੀ। ਵੀਡੀਓ ਸ਼ੇਅਰ ਵੀ ਕਰੋ, ਕਰੋ ਕਮੈਂਟ ਚੰਗੇ ਚੰਗੇ।
ਮੁੰਡਾ ਜਵਾਨ ਆ, ਬੱਚਾ ਤੁਹਾਡਾ ਜਵਾਨ ਆ, ਉੱਤੇ ਮਾੜਾ ਅਸਰ ਪੈਂਦਾ, ਉਹਦੇ ਬਾਰੇ ਸੋਚ ਕੇ ਤਾਂ ਤੁਸੀਂ ਆ ਸਕਦੇ ਇੱਥੇ ਸਾਡੇ ਕੋਲ।
ਪੰਚਾਇਤ ਬੈਠੀ ਆ, ਇਹ ਤਾਂ ਕੋਈ ਗੱਲ ਹੀ ਨਹੀਂ।
ਉਹ ਪਤਾ ਪਹਿਲਾਂ ਪੁਰਾਣੀਆਂ ਛੱਡੋ, ਪਤਾ ਕੀ ਗੱਲ, ਜੇ ਤੁਸੀਂ ਨਿਬੇੜਾ ਕਰਨਾ ਨਾ, ਪੁਰਾਣੀਆਂ ਛੱਡ ਕੇ ਤੁਹਾਨੂੰ ਇੱਕ ਵਾਰੀ ਇੱਥੇ ਆਣ ਕੇ ਸਾਨੂੰ ਆਪਣਾ ਪੱਖ ਰੱਖ ਦਿਓ, ਕਿਉਂਕਿ ਸਾਰੀ ਪਿੰਡ ਦੀ ਪੰਚਾਇਤ ਬੈਠੀ, ਪੰਚਾਇਤ ਸਾਹਮਣੇ ਧੱਕਾ ਹੁੰਦਾ ਨਹੀਂ ਹੈਗਾ।
ਨਾ ਅਸੀਂ ਕਰਨਾ, ਪੱਤਰਕਾਰ ਸਾਡੇ ਨਾਲ ਹੈ। ਐਂ ਧੱਕੇ ਕਰਨ ਲੱਗ ਕੇ ਸਾਨੂੰ ਕੌਣ ਬੁਲਾਊਗਾ ਜੀ, ਕੌਣ?
ਐਸੀ ਅਦਾਲਤਾਂ ਦੇ ਵਿੱਚ ਨਹੀਂ ਆਉਂਦੇ ਵਾਹਿਗੁਰੂ, ਅਸੀਂ ਸਰਪੰਚਾਂ ਰਾਹੀਂ ਆਣ ਕੇ ਦੋਨਾਂ ਦੇ ਪੱਖ ਸੁਣਦੇ, ਕੁੜੀ ਵਾਲੀ ਵੀ ਆਈ, ਤੁਸੀਂ ਆਪਣਾ ਪੱਖ ਰੱਖ ਦਿਓ ਆਣ ਕੇ ਵੀ।
ਇਹ ਤਾਂ
ਕੀ ਕਹਿੰਦਾ ਜੀ?
ਤੁਸੀਂ ਥੋੜੀ ਗੱਲ
ਉਹ ਪਤਾ ਗੱਲ ਕੀ ਹੈ ਪੁੱਤ, ਮੇਰੀ ਗੱਲ ਸੁਣ, ਬਾਬਾ ਜਥੇਦਾਰ ਬੋਲਦਾ ਮੈਂ। ਪੁੱਤ ਗੱਲ ਮੇਰੀ ਸੁਣ, ਇੱਥੇ ਸਤਿ ਸ੍ਰੀ ਅਕਾਲ ਦੇ। ਹੁਣ ਇੱਥੇ ਪੰਚਾਇਤ ਬੈਠੀ, ਸਰਪੰਚ ਬੈਠਾ ਪਿੰਡ ਦੇ ਵਿੱਚ। ਮੈਨੂੰ ਅਸੀਂ ਅਸੀਂ ਤਾਂ ਤੁਹਾਨੂੰ ਤੁਹਾਡੇ ਨਾਲ ਧੱਕਾ ਕਰਕੇ ਪਿੰਡ 'ਚ ਚੱਲ ਜਾਂਗੇ ਬਾਹਰ? ਪਹਿਲਾਂ ਮੈਨੂੰ ਐਂ ਦੱਸ, ਅਸੀਂ ਪੰਚਾਇਤ ਦੇ ਨਾਲ ਸਾਰੇ ਫੈਸਲੇ ਕਰ ਦਿੰਦੇ, ਤੂੰ ਸੱਚਾਂਗਾ, ਠੀਕ ਹੈ ਨਾ? ਸਾਨੂੰ ਆ ਕੇ ਉਹਦਾ ਪੱਖ ਤਾਂ ਦੱਸ ਸਕਦਾ, ਕੋਈ ਤੇਰੇ ਨਾਲ ਧੱਕਾ ਤਾਂ ਨਹੀਂ ਕੋਈ ਕਰਦੇ ਸੀ, ਠੀਕ ਨਹੀਂ? ਤੂੰ ਆਪਦੇ ਲੈ ਆ ਜਿਹੜੇ ਦੋ ਚਾਰ ਬੰਦੇ ਲੈ, ਪੰਚਾਇਤ ਮੈਂਬਰ ਸਾਰੇ ਪ- ਤੁਹਾਡੇ ਪਿੰਡ ਦੀ ਪੰਚਾਇਤ 'ਚ ਬੈਠੇ ਆ। ਜੇ ਤੈਨੂੰ ਆਏ ਸੀਗਾ ਵੀ ਹਾਂ ਧੱਕਾ ਕਰਨਾ ਹੁੰਦਾ ਸੀ ਤੇਰੇ ਨਾਲ ਕੋਈ, ਫਿਰ ਤੇਰੇ ਘਰੇ ਨਾ ਜਾਂਦੇ ਵੱਲੋਂ ਨਾ, ਫਿਰ ਪੰਚਾਇਤ ਕੋਲੇ ਕਿਉਂ ਆਉਂਦੇ, ਸਰਪੰਚ ਕੋਲੇ ਕਿਉਂ ਆਉਂਦੇ? ਤੂੰ ਸਿਆਣਾ ਹੋਣਾ ਚਾਹੀਦਾ ਇਹ ਗੱਲ ਨੂੰ ਤਾਂ। ਸਿਆਣਾ ਬਣ ਕੇ ਤੂੰ ਇੱਥੇ ਆ ਜਾ ਪੰਚਾਇਤ 'ਚ, ਆਪਾਂ ਬਹਿ ਕੇ ਗੱਲ ਕਰ ਲੈਣਾ, ਠੀਕ ਆ? ਅਗਲਾ ਕਰ ਲਓ ਸਰਪੰਚ ਸਾਹਿਬ।
ਕੀ ਕਹਿੰਦਾ ਯਾਰ?
ਆ ਜਾ, ਆ ਜਾ, ਆ ਜਾ, ਆ ਜਾ।
ਮੌਕੇ ਦੀਆਂ ਗੱਲਾਂ ਨੇ, ਠੀਕ ਨੇ ਨਾ? ਮੌਕੇ ਤੇ ਦੇਖਾਂਗੇ ਕੀ ਹੁੰਦਾ, ਜਿਹੋ ਜਿਹਾ ਸਮਾਂ ਹੁੰਦਾ ਉਹਦੀ ਗੱਲ ਹੁੰਦੀ ਹੁੰਦੀ ਆ, ਠੀਕ ਨਹੀਂ ਗੱਲ? ਜੇ ਆਪਾਂ ਕਹਦੇ ਵੀ ਉਹੀ ਦੇਖਣੀ ਆ, ਪਹਿਲੇ ਹੀ ਖੜ ਜਾਂਦੇ ਹੋ। ਆਪਾਂ ਜ਼ਮੀਨਾਂ ਜਮੂਨਾਂ ਵਾਲਾ ਨਹੀਂ ਰੱਖਣਾ, ਆਪਾਂ ਮਸਲਾ ਤਾਂ ਸੱਜਣ ਦਾ ਤੇ ਉਹ ਬੱਚੇ ਦਾ ਭਵਿੱਖ ਦੇਖਣਾ, ਜਿਹੜੀ
ਬੱਚੇ ਦਾ
ਵੀ ਚੱਲ ਘਰ ਵਾਸਤੇ।
ਗੱਲ ਹੈ। ਘਰ ਬਾਜ ਜੇ ਇਹ ਤਾਂ ਇੱਥੇ ਹੀ ਆ, ਜ਼ਮੀਨਾਂ ਜਮੂਨਾਂ 'ਚ ਫਿਰ ਫਿਰ ਨਾ ਮਨਾ ਕਹਿੰਦਾ, ਫਿਰ ਫਰਕ ਰਹਿ ਗਿਆ ਮਨਾ ਨਾ।
ਓਏ ਜ਼ਮੀਨ ਕੀ ਨਾਲ ਬਣ ਕੇ ਇੱਥੇ ਹੀ ਰਹਿ ਜਾਣੀ ਆ।
ਜੇ ਅਸੀਂ ਪੈਸਿਆਂ ਦਾ ਜ਼ਮੀਨਾਂ ਚੱਕਰ, ਅਸੀਂ ਤਾਂ ਫਰਕ ਕੱਢਣਾ ਮਨਾਂ 'ਚ, ਠੀਕ ਨਹੀਂ?
ਅਗਰ ਨਾ ਘਰ ਹੀ ਬਾਜੇ ਆਪਾਂ ਨੂੰ ਕੀ ਆਪਣਾ ਲੋੜ ਆ, ਆਪਣਾ ਨਾ ਪੁੰਨ ਹੋ ਜੂਗਾ ਘਰ ਬਾਜ ਆ ਜਵਾਕ ਆਪਣੇ ਘਰੇ ਐਸ਼ ਕਰਨ ਲੱਗ ਜੂ।
ਅਸੀਂ ਘਰ ਵਸਾਉਣਾ ਅਸੀਂ ਤਾਂ। ਸਾਨੂੰ ਕੋਈ ਸਾਨੂੰ ਨਾ ਇਹਨਾਂ ਤੋਂ ਲਾਲਚ ਆ ਕੋਈ, ਨਾ ਸਾਨੂੰ ਸੋਥੋਂ ਆ। ਗੱਲ ਤਾਂ ਇਹ ਆ,
ਕਿਉਂ ਬਾਬਾ ਜੀ ਕੀ ਬਣਿਆ, ਆਇਆ ਨਹੀਂ ਉਹ?
ਉਹ ਬੰਦਾ ਆਇਆ ਨਹੀਂ ਹੈਗਾ ਇਹਨਾਂ ਪੰਚਾਇਤ ਦੇ ਕਹਿਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਅੱਜ ਪਿੰਡ ਈਨਾ ਬਾਜਵਾ ਵਿਖੇ ਪਹੁੰਚੇ ਹਾਂ। ਪੰਚਾਇਤ ਨਾਲ ਪਹਿਲਾਂ ਸਾਡੀ ਗੱਲ ਹੋਈ ਸਰਪੰਚ ਸਾਹਿਬ ਨਾਲ। ਇੱਥੇ ਕੋਈ ਆ ਧੀ ਦਾ ਰੌਲਾ, ਇੱਥੇ ਮੁੰਡਾ ਗਿਆਰਾਂ ਬਾਰਾਂ ਸਾਲ ਦਾ ਬੱਚਾ,
ਬਦੋ ਮੈਂ
ਬਹਿ ਜਾਓ ਮਾੜਾ ਜਿਹਾ ਬੋਲੋ।
ਉਹ ਆਉਂਦੇ ਨਹੀਂ ਕਿਸੇ ਗੱਲ ਤੇ।
ਸਰਪੰਚ ਸਾਹਿਬ ਨੇ ਵੀ ਦੋ ਤਿੰਨ ਵਾਰੀ ਫੋਨ ਕਰੇ, ਉਹ ਕਹਿੰਦਾ ਮੈਂ ਥਾਣੇ ਜਾਣਾ, ਥਾਣੇ ਵੀ ਆ ਗਿਆ, ਕਹਿੰਦਾ ਮੈਂ ਆਉਂਦਾ ਹੀ ਨਹੀਂ ਹੈਗਾ। ਹੁਣ ਸਰਪੰਚ ਸਾਹਿਬ ਨੇ ਪੰਚਾਇਤ ਨੇ ਆਪਦੇ ਵੱਲੋਂ ਟਾਈਮ ਲਿਆ ਹਫ਼ਤੇ ਦਾ, ਵੀ ਹਫ਼ਤੇ ਨੂੰ ਅਸੀਂ ਬਾਬਾ ਜੀ ਹੱਲ ਕਰਾਂਗੇ, ਜੇ ਨਹੀਂ ਕੋਈ ਹੱਲ ਹੁੰਦਾ ਵੀ ਸਾਰੀ ਪੰਚਾਇਤ ਤੁਹਾਡੇ ਨਾਲ ਖੜੀ ਆ।
ਠੀਕ ਹੈ। ਪੇਕੇ ਪਿੰਡ ਕਿਹੜਾ ਹੈ?
ਫੇਰ ਨਹੀਂ ਹੈ ਜੀ।
ਸਹੁਰੇ ਇੰਨਾ ਬਾਜਵਾ ਸ਼ੇਰਪੁਰ ਕੋਲੇ।
ਸਹੁਰੇ ਇੰਨਾ ਵਜੋਂ ਨਹੀਂ। ਹਾਂਜੀ ਹਾਂਜੀ।
ਠੀਕ। ਕੀ ਪ੍ਰੋਬਲਮ ਕੀ ਆਉਂਦੀ ਸੀ? ਇੰਨੇ ਸਾਲ ਹੋ ਗਏ ਤੈਨੂੰ ਪੇਕੇ ਬੈਠੀ ਨੂੰ।
ਬਸ ਜੀ ਚਾਚੀ ਨਹੀਂ ਮੇਰਾ ਘਰ ਬਸਣ ਦਿੰਦੀ, ਚਾਚੀ ਬਸ ਜੋ ਕੁਛ ਉਹ ਕਹਿੰਦੀ ਆ ਬਸ ਉੱਕਣੀ ਕਰੀ ਜਾਂਦੀ ਆ।
ਚਾਚੀ ਚਾਚੀ ਮੁੰਡੇ ਦੀ, ਤੇਰੇ ਘਰ ਵਾਲੇ ਦੀ?
ਹਾਂਜੀ, ਚਾਚੀ ਵੀ ਕਹਿੰਦੀ ਆ ਬਸ ਲੈ ਕੇ ਨਾ ਜੀ, ਹੁਣ ਉਹਨੂੰ ਉਹੀ ਰੋਕੀ ਬੈਠੀ ਹੈਗੀ।
ਅੱਛਾ, ਚਾਚੀ ਕਿਉਂ ਰੋਕੀ ਬੈਠੀ ਹੈ?
ਬਸ ਜੀ ਹੁਣ ਮੇਰੇ ਘਰ ਜ਼ਮੀਨ ਉਹ ਸਾਰਾ ਕੁਛ ਉਹੀ ਖਾਂਦੀ ਹੈਗੀ, ਵੀ ਜਦੋਂ ਹੁਣ ਜਿਵੇਂ ਕਬਜ਼ਾ ਗਾ ਜ਼ਮੀਨ ਸਾਰਾ ਲੈਣਾ ਦੇਣੀ ਆ ਲੰਬਰਦਾਰੀ 'ਚ ਸਾਰਾ ਕੁਛ ਉਹੀ ਖਾਈ ਜਾਂਦੀ ਹੈ ਜੀ। ਮੇਰੇ ਘਰ ਵਾਲੇ ਤੋਂ ਕੁਛ ਨਹੀਂ ਮੇਰੇ ਘਰ ਵਾਲੇ ਨੂੰ ਤਾਂ ਦਿੰਦੀ, ਬਸ ਉਹ ਉਹਦੇ ਕਬਜ਼ੇ 'ਚ ਆ, ਮੇਰੇ ਸੱਸ ਸਹੁਰਾ ਵੀ ਸਾਰੇ ਜਾਣੇ ਉਹਨਾਂ ਦੇ ਕਬਜ਼ੇ 'ਚ ਨੇ ਜੀ।
ਅੱਛਾ, ਪ੍ਰਾਹੁਣੇ ਦੀ ਚਾਚੀ ਦੇ।
ਹਾਂਜੀ ਹਾਂਜੀ, ਵੀ ਜਿਵੇਂ ਉਹ ਕਹਿੰਦੇ ਨੇ ਔਕਣੀ ਵੀ ਜੀ ਉਹਨਾਂ ਦੀ ਮੰਨਦੇ ਨੇ ਗੱਲ। ਅੱਜ ਸੱਦਿਆ ਸੀ ਜੀ ਬਾਬੇ ਜੀ ਨੇ, ਇਹਨਾਂ ਦੇ ਕੋਲ ਵੀ ਨਹੀਂ ਆਏ ਹੈਗੇ ਜੀ।
ਠੀਕ ਹੈ,
ਹਾਂਜੀ, ਬੱਚਾ ਜੀ ਮੇਰੇ ਕੋਲ ਚੌਦਾਂ ਸਾਲ ਦਾ।
ਸਮਝ ਗਿਆ।
ਹਾਂਜੀ।
ਠੀਕ ਹੈ ਜੀ। ਆਹ ਬੱਚਾ ਹੈ। ਹਾਂ ਪੁੱਤ, ਜਾਣਾ ਚਾਹੁੰਦਾ ਤੂੰ ਡੈਡੀ ਕੋਲੇ? ਹੈਂ, ਕੀ ਨਾਮ ਹੈ?
ਗੁਰਬਾਜ ਸਿੰਘ ਜੀ।
ਗੁਰਬਾਜ। ਦੇਖ ਫਿਰ ਵੀ ਯਾਰ ਦਾਦਾ ਦਾਦੀ ਹੈ ਆਪਦੇ ਬ- ਡੈਡੀ ਲਵੇ ਹਰੇਕ ਜਾਣਾ ਚਾਹੁੰਦਾ ਹੈ, ਪਰ ਦੇਖ ਸਕਦੇ ਹੋ ਤੁਸੀਂ ਵਿੱਚ ਸੀ ਜੀ ਕੇਸ ਦੇ, ਕਿਵੇਂ ਸੀ ਗੱਲਬਾਤ?
ਉਦੋਂ ਕਚਹਿਰੀਆਂ 'ਚ ਲਿਖਤ ਹੋਈ ਇਹਨਾਂ ਦੀ ਬਸ ਵੀ ਇਸ ਲੋਟ ਵੀ ਆਹ ਆਹ ਸ਼ਰਤਾਂ ਤੇ ਰਹਿਣਾ, ਉਹ ਸ਼ਰਤਾਂ ਤੋਂ ਮੁੱਕਰ ਗਏ, ਸ਼ਰਤਾਂ ਤੋਂ ਮੁੱਕਰ ਗਏ ਜੀ।
ਠੀਕ ਹੈ। ਹਾਂ, ਇੱਕ ਮਿੰਟ,
ਜਿਹੜੀ ਸ਼ਰਤਾਂ ਕਚਹਿਰੀ ਲਿਖਤ ਵੀ ਹੈਗੀ ਆ।
ਤੁਸੀਂ ਵਿੱਚ ਤੇ
ਹਾਂਜੀ, ਵਿੱਚ ਸੀ।
ਤੇ ਅੱਜ ਆਏ ਨਹੀਂ ਫਿਰ ਹੁਣ ਇਸ ਤੋਂ ਬਾਅਦ?
ਉਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਹੋਊ, ਆਪਾਂ ਸਾਰੇ ਬੈਠੇ ਆ ਇੱਥੇ।
ਜੀ ਬਾਈ ਜੀ, ਤੁਸੀਂ ਵਿੱਚ ਸੀਗੇ, ਕੀ ਗੱਲਬਾਤ ਹੈਗੀ?
ਇਹ ਜੀ ਜਿਹੜੀ ਪਹਿਲਾਂ ਵਾਲੀ ਪੰਚਾਇਤ ਆ, ਦੇਖੋ ਤਾਂ ਉਹ ਲੜਕੀ ਬੈਠੀ, ਉਹਨਾਂ ਨੂੰ ਪਤਾ ਹੈਗਾ। ਅੱਜ ਦੇਖੋ ਅਸੀਂ ਗਏ ਸੀ ਘਰੇ ਸੱਦਣਾ ਵੀ ਆ ਜਾਓ ਭਾਈ, ਬਾਬਾ ਜੀ ਆਏ ਨੇ ਉੱਥੇ, ਵੀ ਤੁਸੀਂ ਆ ਜਾਓ, ਜਿਹੜੀ ਤੁਹਾਡੀ ਕੋਈ ਗੱਲਬਾਤ ਆ ਬਹਿ ਕੇ ਤੁਹਾਡੇ ਦੋਨਾਂ ਦਾ ਪੱਖ ਸੁਣਿਆ ਜਾਊ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਕਹਿੰਦਾ ਵੀ ਮੈਂ ਨਹੀਂ ਆਉਂਦਾ, ਮੇਰਾ ਕੇਟ ਕੇਸ ਕੋਰਟ ਚੱਲਦਾ ਗਾ, ਜਿਹੜਾ ਵੀ ਕੋਰਟ ਦਾ ਫੈਸਲਾ ਹੋਊ ਕਹਿੰਦਾ ਮੈਂ ਉਹ ਮੰਨੂਗਾ।
ਤੇ ਤੇ ਕੋਰਟ ਕੇਸ ਚੱਲਦਾ ਬਾਈ?
ਨਹੀਂ ਜੀ।
ਹਾਂ ਕੁੜੀ, ਕੋਰਟ ਕੇਸ ਚੱਲਦਾ ਹੈ
ਨਹੀਂ ਜੀ, ਕੋਈ ਕੋਰਟ ਕੇਸ ਨਹੀਂ ਚੱਲਦਾ ਜੀ। ਮੈਂ ਤਰੀਕਾਂ ਤੇ ਜਾਂਦੀ, ਤਿੰਨ ਸਾਲ ਹੋ ਗਏ ਜੀ, ਮੈਂ ਉਦੋਂ ਦੇ ਬੰਦੇ ਨੇ ਤਰੀਕਾਂ ਤੇ ਮੈਨੂੰ ਵੀ ਪਤਾ ਲੱਗ ਜਾਂਦਾ।
ਨਾ? ਉਹ ਤਾਂ ਪੰਚਾਇਤ ਨੂੰ ਸਰਪੰਚ ਸਾਹਿਬ ਨੂੰ ਕਿਹਾ ਉਹਨੇ ਵੀ ਕੋਰਟ ਕੇਸ ਚੱਲਦਾ ਹੈ।
ਨਹੀਂ ਜੀ, ਉਹ ਝੂਠ ਬੋਲ ਰਹੇ ਨੇਗੇ ਜੀ, ਉਹਨਾਂ ਨੂੰ ਆਏ ਵੀ ਅਸੀਂ ਲੈ
ਆਹ ਸਟਾਮਾਂ 'ਤੇ ਲਿਖਤ ਹੋਈ ਵੀ ਹੈ ਜੀ,
ਹਾਂਜੀ,
ਕੇ ਆਏ ਨੇ,
ਦੋ ਕਿੱਲੇ ਦੋ ਕਿੱਲੇ ਜ਼ਮੀਨ ਦੇਣੀ ਕਰੀ ਸੀ ਉਹਨਾਂ ਨੇ ਜੀ ਮੁੰਡੇ ਨੂੰ, ਅਤੇ ਦਸ ਲੱਖ ਰੁਪਇਆ ਘਰ ਦਾ ਕਰਿਆ ਸੀਗਾ ਜੀ।
ਠੀਕ ਹੈ,
ਉਹਦੇ ਵਿੱਚ ਉਹਨਾਂ ਨੇ ਸੱਠ ਹਜ਼ਾਰ ਰੁਪਇਆ ਸਾਨੂੰ ਇੱਕ ਠੇਕਾ ਦੇ ਦਿੱਤਾ ਸੀਗਾ ਜੀ, ਇੱਕ ਛੇ ਮਹੀਨਿਆਂ ਦਾ ਜੀ।
ਠੀਕ ਹੈ। ਹਾਂ,
ਮੁੜ ਕੇ ਉਹ ਮੁੱਕਰ ਗਏ ਸਾਰੀਆਂ ਗੱਲਾਂ ਤੋਂ ਜੀ।
ਮੁੜ ਕੇ ਕੁਛ ਨਹੀਂ।
ਉਹ ਲਿਖਤ ਆਪਣੇ ਕੋਲ ਸਟਾਮ 'ਤੇ ਬਕਾਇਦਾ ਸਾਈਨ ਹੋਏ ਵੇ ਨੇਗੇ।
ਮੁੱਕਰ ਗਏ। ਜਿਹੜਾ ਕੋਰਟ ਕੇਸ ਬਾਰ-ਬਾਰ ਉਹਨੇ ਸਰਪੰਚ ਸਾਹਿਬ ਨੂੰ ਕਿਹਾ,
ਉਹ ਜੀ ਝੂਠਾ ਕਹਿ ਰਹੇ।
ਉਹ ਤਾਂ ਬਹੁਤ ਝੂਠੇ ਜੀ, ਸਾਨੂੰ ਤਾਂ ਕੋਈ ਕਿਤੇ ਨੋਟਿਸ ਨਹੀਂ ਆਇਆ ਕੁਛ।
ਕੋਈ ਸੰਮਣ ਆਇਆ ਤੁਹਾਨੂੰ?
ਨਹੀਂ ਜੀ, ਕੋਈ ਸੰਮਣ ਨਹੀਂ ਮੇਰੇ ਕੋਲ ਤਾਂ ਪਹੁੰਚੇ ਹੈਗੇ ਜੀ। ਅੱਗੇ ਵੀ ਆਉਂਦੇ ਨੇ ਜੀ, ਮੈਂ ਫੜਦੀ ਹਾਂ ਜਿਹੜੇ ਇਹਨਾਂ ਦੇ ਆਉਂਦੇ ਨੇ ਕੋਰਟ ਵਾਲੇ, ਮੈਂ ਆਪ ਫੜਦੀ ਹਾਂ ਵੀ ਮੇਰੇ ਕੋਲ ਸੰਮਣ ਵੀ ਆਉਣ ਮੇਰੇ ਕੋਲ ਕੋਰਟ ਵੱਲੋਂ।
ਮੇਰੇ ਆ ਹੀ ਨਹੀਂ ਰਹੇ, ਕੋਈ ਸਾਹਮਣੇ ਨਹੀਂ ਆਇਆ, ਜਾਣ ਕੇ ਝੂਠਾ ਇਲਜ਼ਾਮ ਲਾ ਰਹੇ ਨੇ ਜੀ।
ਦੇਖ ਸਕਦੇ ਹੋ ਦੋਸਤੋ ਵੀ ਪੰਜਾਬ ਦੇ ਹਾਲਾਤ ਜੇ ਕਹਿ ਦਈਏ ਆਪਾਂ ਡੇਲੀ ਤੁਸੀਂ ਦੇਖ ਹੀ ਰਹੇ ਹੋ ਵੀ ਬਾਬਿਆਂ ਲਵੇ ਜਥੇਦਾਰ ਸਾਹਿਬ ਬੈਠੇ ਨੇ ਤੇ ਵੀ ਡੇਲੀ ਮਸਲੇ ਨੇ ਜਿਹੜੇ ਆਉਂਦੇ ਨੇ ਕਿ ਧੀਆਂ ਦੇ। ਇਹ ਲੱਗਦਾ ਜਿਵੇਂ ਇਹ ਰਾਹ ਪੈ ਗਏ ਅਸੀਂ, ਐਂ ਲੱਗਦਾ ਵੀ ਸਾਰੇ ਪੰਜਾਬ 'ਚ ਹੀ ਮਸਲੇ ਹੋ ਗਏ ਨੇ। ਭਗਵੰਤੇ ਸੱਜਣ ਪੰਚਾਇਤ ਬੈਠੀ ਹੈ, ਹੋਰ ਵੀ ਬਠਿੰਡੇ ਤੋਂ ਵੀ ਆਏ ਨੇ, ਲਵੇ ਲਵੇ ਪਿੰਡਾਂ ਤੋਂ ਹੋਰ ਵੀ ਆਏ ਨੇ। ਕਿਉਂ ਸਰਪੰਚ ਸਾਹਿਬ, ਤੁਹਾਡੀ ਗੱਲਬਾਤ ਹੋਈ ਹੈਗੀ, ਕੀ ਕਹੇਗਾ?
ਗੱਲਬਾਤ ਇਹ ਹੋਈ ਜੀ, ਹੁਣ ਤੱਕ ਜਿਹੜੀ ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਮੁੰਡੇ ਨਾਲ, ਉਹ ਸਾਨੂੰ ਹਮੇਸ਼ਾ ਹੀ ਕਹਿੰਦਾ ਸੀ ਵੀ ਮੇਰਾ ਕੋਰਟ ਕੇਸ ਚੱਲਦਾ ਵੀ ਮੇਰਾ ਮੈਂ ਉੱਥੇ ਹੀ ਨਿਬੜੂਗਾ।
ਠੀਕ ਹੈ, ਠੀਕ ਹੈ।
ਉਹ ਸਾਡੇ ਅੱਜ ਸੱਚ ਸੱਚ ਸਾਹਮਣੇ ਆਇਆ ਕੁੜੀ ਦੀ ਗੱਲ ਸੁਣ ਕੇ ਵੀ ਸਾਡੇ ਤਾਂ ਕਦੇ ਕੋਈ ਤਰੀਕ ਹੀ ਨਹੀਂ ਪਈ, ਮੈਂ ਤਾਂ ਕਿਤੇ ਗਈ ਨਹੀਂ।
ਹਾਂ, ਤੁਹਾਨੂੰ ਅੱਜ ਕਿਹਾ ਨਹੀਂ ਵੀ ਕੋਰਟ ਕੇਸ ਚੱਲਦਾ ਹੈ?
ਹਾਂਜੀ ਹਾਂਜੀ, ਅੱਜ ਪਹਿਲਾਂ ਬਿਆਨ ਵੀ ਕਿਹਾ ਵੀ ਕੁੜੀ ਦੇ ਬਿਆਨ ਵੀ ਹੋਏ ਨੇ, ਇਹ ਵੀ ਗੱਲ ਕਹੀ ਉਹਨੇ।
ਇਹ ਕਹਿੰਦੇ ਕੁਝ ਹੋਇਆ ਨਹੀਂ,
ਇਹ ਕਹਿੰਦੇ ਕੋਈ ਗੱਲ ਹੀ ਨਹੀਂ, ਸੱਚ ਹੀ ਅੱਜ ਪੂਰਾ ਸਾਹਮਣੇ ਆ ਵੀ ਗੱਲ ਹੈਗੀ।
ਤੇ ਫਿਰ ਟਾਈਮ ਤੁਸੀਂ ਹਫਤੇ ਦਾ ਦੇਤਾ?
ਅਸੀਂ ਇੱਕ ਹਫ਼ਤੇ ਦਾ ਟਾਈਮ ਲਿੱਤਾ ਜੀ, ਵਾਹਿਗੁਰੂ ਮਿਹਰ ਕਰੇ ਅਸੀਂ ਹੋ ਸਕਦਾ ਨਿਬੇੜ ਹੀ ਦਈਏ ਹਫ਼ਤੇ 'ਚ।
ਅੱਛਾ, ਜੇ ਨਹੀਂ ਫਿਰ ਤੁਸੀਂ ਬਾਬੇ ਨਾਲ ਖੜੋਗੇ?
ਨਹੀਂ, ਅਸੀਂ ਬਾਬਿਆਂ ਨਾਲ ਖੜ੍ਹੇ ਹਾਂ ਬਸ।
ਠੀਕ ਹੈ ਜੀ, ਧੰਨਵਾਦ ਜੀ। ਹਾਂ ਭਾਈ, ਤੁਸੀਂ ਵੀ ਵਿੱਚ ਕੇਸ ਦੇ ਮਤਲਬ ਕਾਫੀ ਕੁਝ ਜਾਣਦੇ ਹੋ, ਕਿਵੇਂ ਦੇਖਦੇ ਹੋ ਉਹਨੂੰ ਕੇਸ ਨੂੰ?
ਵੀਰੇ ਹੁਣ ਦੇਖੋ, ਸਾਡੇ ਸਾਹਮਣੇ ਪਹਿਲਾਂ ਤਾਂ ਨਹੀਂ ਕੋਈ ਵੀ ਨਿਬੇੜਾ ਹੋਇਆ। ਇਹ ਭੈਣ ਦੇ ਦੱਸਣ ਮੁਤਾਬਕ ਉਹਨਾਂ ਨੇ ਵੀ ਇਹੀ ਗੱਲ ਕਹੀ, ਇਹਨੇ ਵੀ ਇਹੀ ਕਹੀ ਸੀ ਵੀ ਦਸ ਲੱਖ ਰੁਪਈਆ ਤੇ ਦੋ ਕਿੱਲੇ ਜ਼ਮੀਨ ਦੇ ਕਿਹਾ ਸੀ।
ਠੀਕ ਹੈ।
ਉਦੋਂ ਬਾਅਦ ਇਹ ਕਹਿੰਦੇ ਵੀ ਉਹ ਮੁੱਕਰ ਗਏ, ਦੋ ਤੇ ਆ ਗਏ, ਢਾਈ ਤੇ ਆ ਗਏ। ਹੁਣ ਤਾਂ ਜਦੋਂ ਦੁਬਾਰੇ ਬੈਠਾਂਗੇ, ਕਦੇ ਗੱਲ ਸਾਹਮਣੇ ਆਊ ਦੋਨੇ ਜਾਣੇ ਧਿਰਾਂ ਦਾ, ਦੋਨਾਂ ਦਾ ਫਿਰ ਦੇਖ ਕੇ ਪੱਖ ਸੁਣ ਕੇ ਫੇਰ ਹੀ ਆਪਾਂ ਕੱਢਾਂਗੇ ਉਹਦੇ ਵਿੱਚੋਂ ਵੀ ਕੌਣ ਸਹੀ ਆ, ਕੌਣ ਗਲਤ ਆ। ਅੱਜ ਤਾਂ ਨਾ ਆਪਾਂ ਭੈਣ ਨੂੰ ਗਲਤ ਕਹਿ ਸਕਦੇ ਆ, ਨਾ ਉਹਨਾਂ ਨੂੰ ਕਹਿ ਸਕਦੇ ਹਾਂ।
ਤੇ ਜਿਸ ਤਰ੍ਹਾਂ ਹਫਤੇ ਦਾ
ਪਹਿਲਾਂ ਸਾਡੇ ਕੋਲ ਕਦੇ ਉਹਨਾਂ ਦੀ ਗੱਲ ਨਹੀਂ ਆਈ, ਭੈਣ ਆਈ ਸੀ ਇੱਕ ਦੋ ਵਾਰੀ।
ਠੀਕ ਹੈ।
ਬਾਕੀ ਇਹਨਾਂ ਨੇ ਕਿਹਾ ਸੀ ਵੀ ਸਾਡਾ ਭਾਨੇ ਸਿੱਧੂ ਵਰਗਿਆਂ ਨੇ ਫੈਸਲਾ ਕਰਾਇਆ, ਉਹ ਇਹਨਾਂ ਨੂੰ ਪਤਾ, ਸਾਨੂੰ ਨਹੀਂ।
ਭਾਨਾ ਸਿੱਧੂ ਵੀ ਆਏ ਸੀ ਕੇਸ 'ਚ?
ਇਹ ਭੈਣ ਕਹੇ ਦੇ ਕਹਿਣ ਮੁਤਾਬਕ ਆ, ਸਾਨੂੰ ਨਹੀਂ ਪਤਾ ਹੈ।
ਠੀਕ ਹੈ। ਤੇ ਇੱਕ ਜਿਵੇਂ ਹੁਣ ਹਫਤੇ ਦਾ ਟਾਈਮ ਦਿੱਤਾ ਪੰਚਾਇਤ ਨੇ, ਜੇਕਰ ਨਹੀਂ ਆਉਂਦਾ ਉਹ, ਤੁਸੀਂ ਨਾਲ ਖੜੇ ਹੋ ਇਹਨਾਂ ਦੇ?
ਕੋਸ਼ਿਸ਼ ਤਾਂ ਕਰਾਂਗੇ ਵੀਰੇ ਵੀ ਅਸੀਂ ਲੈ ਕੇ ਆਈਏ।
ਜੇਕਰ ਨਹੀਂ ਆਉਂਦਾ ਫਿਰ ਨਾਲ ਖੜੇ ਹੋ ਧੀ ਵਾਲਿਆਂ ਦੇ?
ਖੜਾਂਗੇ ਵੀਰੇ ਫਿਰ, ਹੁਣ ਕਾਇ ਤਾਂ ਇੱਕ ਪਾਸੇ ਤਾਂ ਪੱਖ ਤਾਂ ਲੈਣਾ ਹੀ ਪਊਗਾ।
ਠੀਕ ਹੈ ਜੀ। ਆਪਣਾ ਕਿਹੜਾ ਪਿੰਡ ਹੈ ਜੀ?
ਇੰਨਾ ਵਾਜਰਾ ਪਿੰਡ।
ਠੀਕ ਹੈ। ਤੁਸੀਂ ਠੀਕ ਹੈ, ਕਿਵੇਂ ਦੇਖਦੇ ਹੋ ਕੇਸ ਨੂੰ?
ਮੈਂ ਪਿਛਲੀ ਪਿਛਲੀ ਪੰਚਾਇਤ ਮੈਂਬਰ ਸੀ। ਇਹ ਕੁੜੀ ਮੇਰੇ ਘਰੇ ਵੀ ਆਈ ਦੀ ਵੀ, ਇਹ ਕੁੜੀ ਨੇ ਪਹਿਲਾਂ ਵੀ ਇਹੀ ਗੱਲ ਕਹੀ ਹੈ ਜੀ ਵੀ ਮੇਰਾ ਮਸਲਾ ਬਹਿ ਕੇ ਵੀਰੇ ਕਾਂਵਲੀ ਨਿਮੇੜ ਤੋਂ, ਹੱਥ ਬੰਨ੍ਹ ਕੇ ਵਿਚਾਰੀ ਕੁੜੀ ਵੀ ਆਈ ਤੀ। ਮੁੰਡਾ ਉਹ ਉਦੋਂ ਨਿਆਣਾ ਸੀਗਾ, ਬੱਚਾ ਨਿਆਣਾ ਸੀ ਉਦੋਂ।
ਠੀਕ ਹੈ, ਠੀਕ ਹੈ।
ਤੇ ਬਹੁਤ ਇਹਨੇ ਵਿਚਾਰੀ ਨੇ ਮੇਰੇ ਦੋ ਤਿੰਨ ਘੰਟੇ ਤੇ ਪੰਜ ਛੇ ਵਾਰੀ ਮੇਰੇ ਘਰੇ ਆਈ। ਅਸੀਂ ਉਹਨੂੰ ਕਿਹਾ ਵੀ ਅਸੀਂ ਨਿਬੇੜਾਂਗੇ। ਚਲ ਪਿਛਲੀ ਪੰਚਾਇਤ ਨੇ ਵੀ ਜ਼ੋਰ ਲਾਇਆ ਤੇ ਹੁਣ ਸਾਡੇ ਸਰਪੰਚ ਸਾਹਿਬ ਵੀ ਜ਼ੋਰ ਲਾ ਰਹੇ ਆ। ਅਸੀਂ ਕਹਿੰਦੇ ਵੀ ਇਹਨਾਂ ਦਾ ਮਸਲਾ ਬਣ ਜੇ, ਜਿਹੜਾ ਦਾ ਘਰ ਬਣ ਜੇ, ਜਾਂ ਇਹਨੂੰ ਕੁੜੀ ਨੂੰ ਕੁਛ ਦੇ ਦੇਣ ਬਸ।
ਪਰ ਆਇਆ ਨਹੀਂ ਉਹ ਸਾਹਮਣੇ ਆਉਣ ਤੇ ਡਰ ਰਿਹਾ,
ਉਹ ਕਹਿੰਦਾ ਵੀ ਮੇਰਾ ਕੋਰਟ ਕੇਸ ਚੱਲਦਾ।
ਉਹਦਾ ਪੰਚਾਇਤ ਘਰੇ ਬਾਕੀ ਤਾਂ ਵੀ ਨਹੀਂ ਆਏ ਜੀ।
ਤਾਂ ਮੈਂ ਹੁਣ ਸਾਰੀ ਪੰਚਾਇਤ ਜਾ ਕੇ ਉਹਨੇ ਕੋਰਟ ਕੇਸ ਕਹਿੰਦਾ ਮੇਰਾ ਕੋਰਟ ਕੇਸ ਚੱਲਦਾ, ਇਹ ਕੁੜੀ ਕਿਹੜੀ ਚੱਲਦਾ ਨਹੀਂ।
ਤੇ ਕੋਈ ਇੱਧਰ ਕੁੜੀ ਕਹਿੰਦੀ ਕੋਰਟ ਕੇਸ ਚੱਲਦਾ ਨਹੀਂ,
ਇਹ ਹੁਣ ਸੱਚ ਹਾਂ ਅਸੀਂ ਖੜੇ ਆ, ਅਸੀਂ ਆਪਦੇ ਵੱਲੋਂ ਕਹਿਣੇ ਆ, ਅਸੀਂ ਬਾਬੇ ਨਾਲ ਪੱਕੇ ਖੜੇ ਆ, ਜੇ ਨਹੀਂ ਆਉਂਦੇ ਹੋਰ ਦੱਸੋ
ਫਿਰ ਨਹੀਂ ਆਉਂਦੇ।
ਜਿਹੜਾ ਟਾਈਮ ਲੈਤਾ ਅਸੀਂ ਤਾਂ ਬਾਬਿਆਂ ਦੇ ਨਾਲ ਖੜਾਂਗੇ।
ਬਾਬੇ ਨਾਲ ਖੜੇ।
ਧੰਨਵਾਦ ਭਾਈ ਤੁਹਾਡਾ ਵੀ।
ਹਾਂਜੀ, ਇਹ ਸਾਡੇ ਝੂਠ ਲਾ ਰਹੇ ਨੇ, ਜਿਹੜਾ ਇਹਦਾ ਕਰ ਰਹੇ ਨੇ ਸਾਡੇ ਤੇ ਵੀ ਕੇਸ ਚੱਲਦਾ, ਸਭ ਖਾਰਜ ਹੋਏ ਹੋਏ ਨੇ ਇਹ।
ਹਾਂ, ਕੇਸ ਚੱਲਦਾ। ਹਾਂ,
ਜੇ ਚਲੋ ਚੱਲਦਾ ਵੀ ਹੁੰਦਾ, ਉਹ ਚੱਲਦਾ ਵੀ ਹੁੰਦਾ ਤਾਂ ਸਿਰ ਦਾ ਰਾਜੀ ਬੰਦਾ ਕਿਉਂ ਕਰ ਗਏ?
ਠੀਕ ਹੈ,
ਦੋ ਦੋ ਕਿੱਲਿਆਂ ਦਾ ਸੱਤ ਹਜ਼ਾਰ ਰੁਪਈਆ ਦੇ ਕੇ ਗਏ ਨੇ, ਦਸ ਲੱਖ ਰੁਪਈਆ ਮੰਨੇ ਨੇ। ਆ ਮੈਂ ਦਸ ਹਜ਼ਾਰ ਰੁਪਈਆ ਉਹ ਮੁੰਡੇ ਨੂੰ ਦਿੱਤਾ ਘਰ ਦਾ, ਮੈਂ ਉਹ ਸਾਈ ਦੇ ਕੇ ਗਿਆ, ਮੈਂ ਆਪ ਆਪਦੇ ਹੱਥੀਂ।
ਠੀਕ ਹੈ, ਠੀਕ ਹੈ।
ਉਹ ਮੁੰਡੇ ਨੂੰ ਪੁੱਛ ਲਾਂਗੇ।
ਹੈਂ, ਉਹਨੇ ਇਹਨਾਂ ਨੇ ਕੋਈ ਸਾਨੂੰ ਉਸ ਤੋਂ ਬਾਅਦ ਚ ਕੁਛ ਨਹੀਂ ਪੁੱਛਿਆ ਗਿਣਿਆ। ਅਸੀਂ ਆਏ ਹਾਂ ਪੰਚਾਇਤ ਦੇ ਵਿੱਚ, ਕੋਈ ਸੰਮਣ ਨਹੀਂ ਆਈ ਸਾਡੇ ਲਵੇ।
ਤੁਹਾਡੇ ਕੋਈ ਸੰਮਣ ਆਏ ਨੇ ਕਦੇ?
ਮੇਰੀ ਭੈਣ ਲਵੇ ਨਹੀਂ, ਮੇਰੇ ਲਵੇ ਅੱਗੇ ਪਿੰਡ ਜਾਂਦੇ ਨੇ ਜਿੱਥੇ ਰਹਿਣੀ ਹੁੰਦੀ ਆ ਮੇਰੇ ਲਵੇ, ਉੱਥੇ ਨਹੀਂ ਕੋਈ ਆਇਆ। ਬਾਕੀ ਫਿਰ ਇਹਨਾਂ ਨੇ ਆਹ ਮੰਨੀ ਸੀਗੀ, ਇਹਨੂੰ ਭੈਣ ਨੂੰ ਕਿਹਾ ਵੀ ਮੈਂ ਭੈਣੇ ਵੀ ਤੂੰ ਦੇਖ ਲੈ ਹੁਣ ਕਿਵੇਂ ਕਰਨਾ, ਆਪਾਂ ਨੇ ਵੀ ਮੁੰਡੇ ਨੂੰ ਉੱਥੇ ਸਿਖਾਉਣਾ ਅਸੀਂ। ਇਹ ਕਹਿੰਦੀ ਵੀ ਮੈਨੂੰ ਕੋਈ ਲੋੜ ਨਹੀਂ ਉਹਦੀ, ਵੀ ਮੁੰਡਾ ਰਹਿ ਪਿਆ ਆਪਣਾ ਉੱਥੇ, ਮੈਂ ਰਹਿ ਪਾ।
ਠੀਕ ਹੈ,
ਜਦ ਇਹ ਕੁਛ ਹੋਊਗਾ ਮੈਂ ਦਊਂਗਾ ਇਹਨੂੰ, ਜਿਹੋ ਜਿਹਾ ਵੀ ਕੁਛ ਹੋਊਗਾ ਵੀ ਖਰਚਾ ਉੱਠੂ ਉਹਦਾ, ਹੋਰ ਕੀ ਕਰੂੰਗਾ। ਹੁਣ ਕਿਹੜਾ ਉੱਤੇ ਨਹੀਂ, ਹੁਣ ਕਿਹੜਾ ਸੱਠ ਹਜ਼ਾਰ ਰੁਪਇਆ ਲਾਇਆ ਨਹੀਂ ਮੈਂ ਤੇ, ਹੁਣ ਵੀ ਸੱਠ ਹਜ਼ਾਰ ਰੁਪਇਆ ਲਾਇਆ ਭਾਂਜੇ ਤੇ ਜੀ ਮੇਰੇ, ਹਾਂ ਭਾਂਜੇ ਤੇ ਜੀ, ਮੇਰਾ ਭਾਂਜਾ ਜੀ, ਮੇਰਾ ਭੈਣ ਆ ਮੇਰੀ।
ਠੀਕ। ਆਪਣੇ ਭਾਣਜੀ ਹੈ? ਭਾਣਜੀ, ਭੈਣ ਹੈ, ਠੀਕ ਹੈ, ਠੀਕ ਹੈ।
ਹਾਂ ਜੀ, ਹਾਂ ਜੀ।
ਦੇਖ ਸਕਦੇ ਹੋ ਵੀ ਦਰਦ ਜਿਹੜਾ ਹੋਰ ਵੀ ਬੈਠੀ ਹੈ ਪੰਚਾਇਤ ਪੂਰੀ। ਇੱਕ ਤੇਰਾ ਸਮਾਨ ਪਿਆ ਸੀ ਜਿਹੜਾ ਸਹੁਰੀ ਘਰ, ਉਹ ਤੁਸੀਂ ਆਪ ਚੱਕ ਕੇ ਲਿਆਏ ਹੋ?
ਹਾਂਜੀ। ਨਹੀਂ ਜੀ, ਅਸੀਂ ਨਹੀਂ ਚੱਕ ਕੇ ਲਿਆਏ ਹੈਗੇ। ਇਹ ਜੀ ਜਦੋਂ ਮੈਂ ਇੱਥੋਂ ਬਾਗੀ, ਬਾਪੂ ਜੀ ਕਹਿੰਦੇ ਵੀ ਚੱਲ ਸਵਾ ਮਹੀਨੇ ਨੂੰ ਅਸੀਂ ਛੱਡਾਂਗੇ, ਮਹੀਨੇ ਨੂੰ ਜਦੋਂ ਚੱਲ ਤੇਰਾ ਠੀਕ ਹੋ ਜਾਊਗਾ, ਵੀ ਚੱਲ ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਆਪਣੇ ਘਰ 'ਚ। ਮੈਂ ਕਿਹਾ ਠੀਕ ਆ ਜੀ। ਇਹਨਾਂ ਨੇ ਜਦੋਂ ਮੇਰਾ ਭਾਂਜਾ ਮੁੱਕ ਗਿਆ ਜੀ, ਇਸ ਤੋਂ ਬਾਅਦ 'ਚ ਇਹਨਾਂ ਨੇ ਆਪ ਥਾਣੇ ਸੁੱਟਿਆ ਜੀ ਸਮਾਨ
ਉਦੋਂ ਰਾਤ ਨੂੰ ਲੈ
ਤੇਰੇ ਯਾਨੀ ਕਿ ਸਹੁਰੇ ਘਰ ਥਾਣੇ 'ਚ ਸਮਾਨ ਧਰਿਆ ਆ, ਥਾਣੇ ਵਾਲਿਆਂ ਨੇ ਨਹੀਂ ਧਰਾ ਲਿਆ ਸਮਾਨ?
ਆਪ। ਹਾਂ ਜੀ, ਆਪ। ਪਤਾ ਨਹੀਂ ਜੋ ਮੈਨੂੰ ਕੋਈ ਪਤਾ ਨਹੀਂ ਹੈਗਾ ਵੀ ਕਿਵੇਂ ਕਰਿਆ ਕਿਵੇਂ ਨਾ ਜੀ। ਸਾਨੂੰ ਤਾਂ ਤੜਕੇ ਨੂੰ ਫੋਨ ਆਇਆ, ਪਤਾ ਲੱਗਿਆ ਜੀ।
ਮੇਰੇ ਬਾਪੂ ਜੀ ਤਾਂ ਇਹ ਕਹਿੰਦੇ ਵੀ ਪਰਲੇ ਉੱਥੇ ਨਹੀਂ ਲੈ ਜਾਓ ਜੀ ਕਹਿੰਦੇ।
ਹੈਂ ਜੀ?
ਜਦੋਂ ਸਮਾਨ ਜਦੋਂ ਭਾਂਜਾ ਮੁੱਕ ਗਿਆ ਜੀ, ਦਿਨੇ ਭਾਂਜਾ ਮੁੱਕ ਗਿਆ ਸਮਝ ਲੈ, ਇਹ ਦੂਜੀ ਰਾਤ ਨੂੰ ਜੀ ਸਮਾਨ ਚੱਕ ਕੇ ਥਾਣੇ 'ਚ ਲੈ ਗਏ ਆਪੇ
ਉਹਨਾਂ।
ਇਹ ਕੁੜੀ ਦੇ ਸਹੁਰੇ,
ਟਰਾਲੀਆਂ 'ਚ ਪਾ ਕੇ ਆਪਦੇ ਆਪਦੇ। ਹਾਂਜੀ, ਕੁੜੀ ਦੇ ਸਹੁਰੇ। ਜਦੋਂ ਬਾਪੂ ਜੀ ਭ- ਮੁੰਡੇ ਦੇ ਫੁੱਲ ਚੁਗੇ ਜੀ, ਉਦੋਂ ਬਾਪੂ ਜੀ ਗਏ, ਜਦੋਂ ਉੱਥੇ ਪੁੱਛਿਆ ਵੀ ਚਲੋ ਭਾਈ ਵੀ ਤੁਸੀਂ ਸਮਾਨ, ਥਾਣੇਦਾਰ ਕਹਿੰਦਾ ਕੋਈ ਨਾ ਜੀ, ਅ, ਦੋ ਚਾਰ ਦਿਨ ਨਾਲ ਆਪੇ ਚੱਕ ਕੇ ਲੈ ਜਾਣਗੇ। ਉਦੋਂ ਮਗਰੋਂ ਵੀਰ ਜੀ ਉੱਥੋਂ ਸਮਝ ਲੈ ਮਹੀਨੇ ਮਗਰੋਂ ਰੋਲਦਾ ਖੁੱਲਦਾ, ਫਿਰ ਉਹ ਕਹਿੰਦਾ ਇੱਥੋਂ ਚੱਕ ਕੇ ਲੈ ਜਾਓ ਤੁਸੀਂ ਸਮਾਨ, ਇੱਥੋਂ ਥੋੜਾ ਰੋਲ ਜੂਗਾ। ਕਹਿੰਦਾ ਕੋਈ ਗੱਲ ਨਹੀਂ, ਉਹ ਆਪੇ ਹੀ ਸਮਝੌਤਾ ਹੋ ਜੂ, ਤੁਸੀਂ ਸਮਾਨ ਲੈ ਜਾਓ।
ਠੀਕ ਹੈ।
ਵੀ ਸਾਨੂੰ ਨੀ ਪਤਾ ਥਾਣੇਦਾਰ ਨੇ ਵੀਰੇ ਪੈਸੇ ਖਾਦੇ, ਕਿਵੇਂ ਖਾਦੇ ਕਿਵੇਂ ਨਾ। ਫਿਰ ਉੱਥੋਂ ਸਮਾਨ ਸਮਝ ਲੈ ਘਰੇ ਲੈ ਗਏ।
ਸਮਾਨ ਹੁਣ ਯਾਨੀ ਕਿ ਕੁੜੀ ਦੇ ਪੇਕੀ ਘਰੇ ਆ ਗਿਆ, ਪਹਿਲਾਂ ਥਾਣੇ ਵਗ ਗਿਆ,
ਤੇ ਪਿੰਡ, ਹਾਂ ਪਿੰਡ ਪਿਆ ਵੀਰੇ। ਹਾਂ, ਇਸ ਇਸ ਥਾਣੇ ਆਪ ਜਾ ਕੇ ਧਰ ਕੇ ਆਏ ਨੇ ਆਪਦੇ ਟਰਾਲੀਆਂ 'ਚ ਪਾ ਕੇ।
ਫਿਰ ਤਾਂ ਜੇ ਕਹਿ ਦਈਏ ਸਿਆਸਤ ਦੇ ਨਾਲ ਹੋਇਆ ਕੰਮ ਇਹ।
ਹਾਂ ਹਾਂ, ਜਦੋਂ ਮੁੰਡਾ ਮੁੱਕ ਗਿਆ, ਅੱਜ ਕਹਿਰ ਦੀ ਮੌਤ ਆ, ਚੌਵੀ ਸਾਲ ਦਾ ਮੁੰਡਾ ਇਕੱਲਾ ਘਰੇ ਮੁੱਕ ਗਿਆ ਸਮਝ ਲਾ, ਅਸੀਂ ਉੱਥੇ ਉਲਝ ਗਏ ਸਮਝ ਲਾ। ਉਹ ਦੂਜੀ ਰਾਤ ਨੂੰ ਸਮਝ ਲੈ ਸਮਾਨ ਟਰਾਲੀ ਪਾ ਪਾ ਕੇ ਉੱਥੇ ਛੱਡੇ ਸ- ਥਾਣੇ 'ਚ ਧਰਿਆ। ਜੋ ਥਾਣੇ 'ਚ ਧਰਿਆ ਸਮਝ ਲਾ, ਉਦੋਂ ਮਗਰ ਇਹਨਾਂ ਨੇ ਸਮਝ ਲੈ ਜੋ ਥਾਣੇ ਡਰ ਕੋਲ ਗਏ ਪਿਆ ਮੇਰੇ ਪਾਪਾ, ਉਦੋਂ ਉਹਨੂੰ ਕਹਿੰਦੇ ਵੀ ਦੇਖ ਲੈ ਇਹ ਤਾਂ ਵੀ ਤੁਸੀਂ ਕੋਈ ਗੱਲ ਨਹੀਂ ਸਮਝੌਤਾ ਹੋ ਜੂ, ਤੁਸੀਂ ਸਮਾਨ ਲੈ ਜਾਓ ਚੱਕ, ਤੁਹਾਡਾ ਸਮਾਨ ਰੁਲੂਗਾ ਇੱਥੇ। ਉਹ ਉਦੋਂ ਪਿਓ ਲੈ ਗਿਆ ਜੀ ਮੇਰਾ ਚੱਕ ਕੇ ਸਮਝ ਲੈ। ਉਦੋਂ ਭਾਈ ਦੇ ਵੀ ਸਟੈਂਟ ਪਏ ਤੇ ਇਹ ਵੀ ਬਿਮਾਰ ਸੀਗੀ, ਉਧਰੋਂ ਕਹਿਰ ਦੀ ਮੌਤ ਜੀ ਘਰੇ ਹੋ ਗਈ ਸਾਡੀ ਸਮਝ ਲੈ।
ਹੂੰ
ਫਿਰ ਇਹਨਾਂ ਨੇ ਚੱਕ ਕੇ ਆਪ ਸਮਾਨ ਉੱਥੇ ਧਰਿਆ।
ਥਾਣੇ ਰੱਖੇ, ਥਾਣੇ ਵਾਲਿਆਂ ਨੇ ਵੀ ਬੜਾ ਰਖਾਇਆ।
ਹਾਂਜੀ, ਥਾਣੇ ਆਪ ਥਾਣੇ ਥਾਣੇ ਪਤਾ ਨਹੀਂ ਸਾਨੂੰ ਤਾਂ ਫਿਰ ਕਿਵੇਂ, ਪਰ ਸਾਡੇ ਤਾਂ ਜੀ ਕਹਿਰ ਦੀ ਮੌਤ ਹੋਈ ਪਈ ਤੀ, ਅਸੀਂ ਉਹਨਾਂ ਤੋਂ ਕਿੱਥੇ ਜਾ ਸਕਦੇ ਸੀ।
ਹੂੰ ਕਿੱਥੋਂ ਜਾ ਸਕਦੇ ਤੇ?
ਹਾਂਜੀ, ਉਹ ਤਾਂ ਕਹਿਰ ਦਾ ਮੁੰਡਾ ਗੱਭਰੂ ਮੁੱਕ ਗਿਆ ਜੀ, ਇਕੱਲਾ ਮੁੰਡਾ ਸੀ ਜੀ ਸਾਡੇ। ਇਹਨਾਂ ਨੇ ਆਪ ਹੀ ਸਾਰਾ ਕੁਝ ਕੀਤਾ ਜੀ, ਸਾਨੂੰ ਨਹੀਂ ਪਤਾ। ਮੈਂ ਸਾਨੂੰ ਸਰ ਉਹ ਪਹਿਲਾਂ ਥਾਣੇਦਾਰ ਕਹਿੰਦਾ, ਉਹ ਇਹਨਾਂ ਨੂੰ ਪਤਾ ਹੋਊ ਨਾ ਕੀ ਆ। ਉਹ ਕਹਿੰਦੇ ਵੀ ਤੁਸੀਂ ਘਰੇ ਲੈ ਜਾਓ ਚੱਕ ਕੇ, ਕੋਈ ਗੱਲ ਨਹੀਂ ਅਸੀਂ ਸਮਝੌਤਾ ਕਰਾਂਗੇ ਵੀ ਸਮਾਨ ਧਰਿਆ।
ਕਿੰਨਾ ਚਿਰ ਰਿਹਾ ਥਾਣੇ ਸਮਾਨ?
ਆ ਜਦੋਂ ਜੀ ਭੋਗ ਪਿਆ ਫਿਰ ਮਗਰੋਂ ਚੱਕ ਕੇ ਲੈ ਕੇ ਕਹਿੰਦੇ ਜੀ ਮੁੰਡੇ ਦਾ ਭੋਗ ਪਿਆ।
ਥਾਣੇ ਭਜਾ ਕੇ ਉਦੋਂ ਬਾਅਦ ਸੋਨੂੰ ਚੁਕਾਤਾ।
ਹਾਂਜੀ, ਫਿਰ ਸਾਨੂੰ ਥਾਣੇਦਾਰ ਚੁਕਾਤਾ, ਡੇਢ ਦੋ ਮਹੀਨੇ ਮਗਰੋਂ ਸਮਾਨ ਚੱਕ ਕੇ ਲੈ ਗਏ ਜੀ।